ਦੱਸਿਆ ਜਿਹੜੇ ਰਾਤੀ ਦੇਰ ਰਾਤ ਕਤਲ ਹੋਇਆ ਉਹਦੇ ਮਾਮਲੇ ਦੇ ਵਿੱਚ ਤੁਸੀਂ ਇਹ ਜਿਹੜਾ ਕਤਲ ਰਾਤ ਹੋਇਆ ਇਹ ਐਸਐਚਓ ਨੂੰ ਫੋਨ ਆਇਆ ਜਿਵੇਂ ਇੱਥੇ ਆਪਣਾ ਕੋਈ ਜਿਹੜਾ ਮਿੱਤਰ ਕੀ ਸੀ ਬਾਬੂ RAM ਉਹ ਆਪਣਾ ਆਈਸਕ੍ਰੀਮ ਦੀ ਰੇੜੀ ਲਾਉਂਦਾ ਤੇ ਆਪਣੇ ਘਰ ਨੂੰ ਜਾ ਰਿਹਾ ਉਸ ਤੋਂ ਬਾਅਦ ਮਾਨ ਲੋ ਐਸਐਸਪੀ ਦੇ ਹੁਕਮ ਦੇ ਤੇ ਅਹੀਂ ਆਪਣਾ ਐਸਐਚਓ ਸਾਡੇ ਮਜੀਠਾ ਤੇ ਮੈਂ ਜਾ ਕੇ ਮੌਕੇ ਦੇ ਉੱਤੇ ਪਹੁੰਚੇ ਪਹੁੰਚ ਤੋਂ ਬਾਅਦ ਅਹੀਂ ਆਪਣਾ ਲੱਕੀ ਬੰਨੇ ਸ਼ਾਰਦਨ ਕੀਤੀ ਤੇ ਉਹਦੇ ਇੰਦੀ ਉੱਥੇ ਦੀ ਮਿਸੇ ਆ ਗਈ ਤੇ ਉਹਦੇ ਬਿਆਨ ਦੇਹੀ ਇਹਨਾਂ ਦੇ ਬਰਤਨਾ 302 389 ਵੀ ਐਫਰ ਦਰਜ ਕੀਤੀ ਮਿਲਿਥੇ ਉਸ ਤੋਂ ਬਾਅਦ ਸਾਨੂੰ ਮੁਗਵਰਨੇ ਇਤਲਾਕ ਤੋਂ 4 ਚਾਰੇ ਦੋਸ਼ੀ ਜਿਹੜੇ ਹੀ ਗ੍ਰਿਫਤਾਰ ਕਰ ਲਿਆ ਹੈ ਵਿਚਾਰਾ ਦੋਸ਼ੀ ਗ੍ਰਿਫਤਾਰ ਕਰਕੇ ਜਿਹੜਾ ਇਹਨਾਂ ਨੇ ਮੋਟਰਸਾਈਕਲ ਵਰਤਿਆ ਹੈ ਉਹਦਾ ਮੋਬਾਈਲ ਖੋ ਕੇ ਲੈ ਗਿਆ ਉਹ ਇਹਨਾਂ ਤੋਂ ਰਿਕਵਰ ਕਰ ਰਿਆ ਹੈ ਇਹਨਾਂ ਦੇ ਕੋਈ ਪੁਰਾਣੀ ਕੋਈ ਇਹਨਾਂ ਦੀ ਕੋਈ ਵਾਰਤਾ ਤਾਂ ਇਹਨਾਂ ਨੇ ਦੱਸੀ ਹੈ ਜੀ ਕੋਈ ਉਹ ਹੁਣ ਇਹਨਾਂ ਨੂੰ ਰਿਮਾਂਡ ਲੈ ਕੇ ਤੇ ਤਬਦੀਸ਼ ਚ ਗਾਂ ਬੜ ਰਿਹਾ ਰਹੇ ਨੇ ਇਹ ਕਿੰਨਾਂ ਨੇ ਜਿਹੜੀ ਕਿਰਚ ਨੂੰ ਮਾਰਿਆ ਉਹ ਵਾਕਿਆ ਕਰਦਾ ਇਹ ਵਾਕਿਆ ਕਿੱਥੇ ਜੇ ਹੋਇਆ ਜੀ ਇੱਥੇ ਇਹ ਵਾਕਿਆ ਜਿਹੜਾ ਭੂਮੇਪਲ ਤੋਂ ਬਿੜਾਲੀ ਨੂੰ ਜਦਨੇ ਸ਼ਕਤ ਕਿੰਨੇ ਵਤੀ ਕਿੰਨਾਂ ਮਾਰਿਆ ਇਹ ਚਾਰ ਜਣ ਕੋਈ ਉਮਰ ਕਿੰਨੀ ਇਹਨਾਂ ਦੇ ਸਾਰੇ ਇਹਨਾਂ ਦੀ ਠੀਕ ਜਿਹੀ 35 ਸਾਲ 25 ਸਾਲ 33 ਸਾਲ ਕੋਈ ਪਿਛਲਾ ਕ੍ਰਿਮੀਨਲ ਰਿਕਾਰਡ ਸਨ ਹਾਂ ਇਹਨਾਂ ਨੇ ਦਸਨ ਦਾ ਕੁਤ ਨਹੀਂ ਪਰ ਇਹਨੂੰ ਰਿਮਾਂਡ ਲੈ ਕੇ ਫਿਰ ਵਾਰੀ ਤੇਗਾ ਇਹਨਾਂ ਦੇ ਨਾਂ ਕੀ ਜੇ ਇਹਨਾਂ ਦੇ ਨਾਂ ਹੈਗੇ ਆ ਜੀ ਆਪਣਾ ਇੱਕ ਹਰਵਿੰਦਰ ਸਿੰਘ ਲਾਲੀ ਗੁਰਪ੍ਰੀਤ ਸਿੰਘ ਸੁਖਜਿੰਦਰ ਸਿੰਘ ਤੇ ਆਪਣਾ ਜਸਵਿੰਦਰ ਸਿੰਘ ਕੰਨੇ ਵਾਸੀ ਭੋਮੇ ਦੇ ਆ ਤੇ ਇਹ ਕਿ ਆਪਣਾ ਗੁੱਡੇ ਚੀ ਠੀਕ ਇੰਡੀਆ ਕ੍ਰਾਈਮ ਨਿਊਜ਼ ਝੂਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨੀਟ